ਉਹ ਤਾਂ ਪਿੱਛੋਂ ਆਨ ਹੁੰਦਾ, ਪਿੱਛੋਂ ਆਨ ਹੁੰਦਾ।
ਅੱਜ ਕੱਲ
ਇੱਕ ਮਿੰਟ ਬਈ, ਇੱਕ ਮਿੰਟ ਪਲੀਜ਼ ਪਲੀਜ਼।
ਅੱਜ ਕੱਲ ਪੰਜਾਬ 'ਚ ਮਾਈਕ ਨਹੀਂ ਚੱਲਦੇ, ਬੰਮ ਚੱਲਦੇ ਸਭ। ਸਭ ਤੋਂ ਪਹਿਲਾਂ ਤਾਂ ਮੈਂ ਵਾਹਿਗੁਰੂ ਦਾ, ਪਰਮਪਿਤਾ ਪਰਮੇਸ਼ਵਰ ਦਾ ਧੰਨਵਾਦ ਕਰਦਾ ਕਿ ਇੱਕ ਬਹੁਤ ਹੀ ਕੋਝੀ ਸਾਜ਼ਿਸ਼ ਦੇ ਤਹਿਤ ਪੰਜਾਬ ਦੇ ਅੰਦਰ ਅਰਾਜਕਤਾ ਫੈਲਾਉਣ ਦੇ ਮੰਤਵ ਦੇ ਨਾਲ ਅੱਜ ਸਵੇਰੇ ਕਰੀਬਨ ਇੱਕ ਵਜੇ ਦੇ ਕਰੀਬ ਕਾਲੀਆ ਸਾਹਿਬ ਦੇ ਘਰ ਦੇ ਉੱਤੇ, ਇਹਨਾਂ ਦੇ ਉੱਤੇ ਇੱਕ ਅਟੈਕ ਹੋਇਆ। ਚਾਹੇ ਕਮਿਸ਼ਨਰ ਪੁਲਿਸ ਜਲੰਧਰ ਦੇ ਮੈਡਮ ਕਹਿ ਰਹੇ ਇੱਕ ਬਲਾਸਟ ਜਾ ਹੋਇਆ, ਮੈਨੂੰ ਲੱਗਦਾ ਜਾਂ ਤਾਂ ਉਹਨਾਂ ਦਾ ਵੀ ਕੋਈ ਕਸੂਰ ਨਹੀਂ ਮੈਡਮ ਦਾ। ਕਹਿੰਦਾ ਚਿੰਤਾ ਤਬ ਕਰੇ ਜੋ ਅਨਹੋਣੀ ਹੋਏ। ਪੰਜਾਬ ਦੇ ਅੰਦਰ ਹੁਣ ਤਾਈਂ ਮੇਰੇ ਖਿਆਲ 'ਚ ਚੌਦਾਂ ਤਾਂ ਥਾਣਿਆਂ ਦੇ ਉੱਤੇ ਬੰਬ ਬਲਾਸਟ ਹੋ ਗਏ, ਮੰਦਰ ਦੇ ਉੱਤੇ ਬੰਬ ਬਲਾਸਟ ਹੋ ਗਿਆ ਅੰਮ੍ਰਿਤਸਰ ਦੇ ਅੰਦਰ। ਰਾਤ ਹੀ ਜਿੱਥੇ ਇੱਥੇ ਬੰਬ ਬਲਾਸਟ ਹੋਇਆ, ਉੱਥੇ ਬਟਾਲੇ ਵੀ ਬੰਬ ਬਲਾਸਟ ਹੋਇਆ। ਤੇ ਮੈਡਮ ਕਮਿਸ਼ਨਰ ਦਾ ਸ਼ਾਇਦ ਬਿਆਨ ਆ ਕਹਿਣਾ ਵੀ ਆ ਬੰਬ ਬਲਾਸਟ ਜੇ ਤਾਂ ਹੁੰਦੇ ਰਹਿੰਦੇ, ਕਦੇ ਥਾਣਿਆਂ ਦੇ ਅੰਦਰ ਟਾਇਰ ਪਾਟ ਜਾਂਦੇ ਆ, ਕਦੇ ਸਿਲੈਂਸਰ ਫਟ ਜਾਂਦਾ ਹੈ। ਪਰ ਮੈਂ ਵਾਹਿਗੁਰੂ ਦਾ ਬਹੁਤ ਹੀ ਇਸ ਗੱਲ ਦਾ ਧੰਨਵਾਦੀ ਹਾਂ, ਸ਼ੁਕਰਗੁਜ਼ਾਰ ਹਾਂ ਵੀ ਕੋਈ ਐਸੀ ਅਨਘਟਨਾ, ਅਨਹੋਣੀ ਘਟਨਾ ਨਹੀਂ ਹੋਈ। ਕੋਈ ਮੋਟਰਸਾਈਕਲ ਟੁੱਟਿਆ, ਘਰ ਦੇ ਉੱਤੇ ਫਸਟ ਫਲੋਰ ਤੇ ਇਹਦੇ ਸ਼ੀਸ਼ੇ ਟੁੱਟੇ ਹੈ, ਸਾਰੇ ਘਰ ਦੇ ਚੁਗਾਠਾਂ ਹੀ ਲੱਗੀਆਂ ਖੰਨਾ ਸਾਹਿਬ। ਤੇ ਇਹ ਕਹਿੰਦੇ ਅਜੇ ਪਟਾਕਾ ਜਿਹਾ ਵੱਜਿਆ ਕਿ ਅੱਜ ਬਲਾਸਟ ਜਿਹਾ ਹੋਇਆ, ਕੋਈ ਹੋਇਆ ਕੁਝ ਨਹੀਂ। ਤੇ ਇਹ ਗਿਣਤੀ ਉਦੋਂ ਹੀ ਹੋਊਗੀ ਸਾਹਿਬ ਜਦੋਂ ਕੋਈ ਨਾ ਕੋਈ ਜਾਨੀ ਮਾਲੀ ਨੁਕਸਾਨ ਹੋਊਗਾ। ਜਾਨੀ ਮਾਲੀ ਨੁਕਸਾਨ ਦਾ ਵੀ ਸੁਣ ਲਓ, ਆ ਇੱਕ ਸਿਲਸਿਲੇਵਾਰ ਕੜੀ ਚੱਲ ਰਹੀ ਹੈ। ਉਸ ਸਿਲਸਿਲੇ 'ਚ ਸਭ ਤੋਂ ਪਹਿਲਾਂ ਜਿਹੜੀ ਵਾਰਦਾਤ ਹੋਈ ਸੀ, ਸਭ ਤੋਂ ਪਹਿਲਾਂ ਤਾਂ ਰਾਕੇਟ ਅਟੈਕ ਹੋਇਆ ਸੀਗਾ ਖੁਦ ਇਹਨਾਂ ਦੇ ਇੰਟੈਲੀਜੈਂਸ ਵਿੰਗ ਦੇ ਉੱਤੇ। ਇੰਟੈਲੀਜੈਂਸ ਵਿੰਗ ਵਾਲਿਆਂ ਨੂੰ ਕਾਹਦਾ ਦੋਸ਼ ਦੇਣਾ ਹੈ, ਇਹਨਾਂ ਦੇ ਆਪ ਦੇ ਉੱਤੇ ਰਾਕੇਟ ਅਟੈਕ ਹੋ ਗਿਆ ਸੀਗਾ ਮੋਹਾਲੀ ਦੇ ਅੰਦਰ ਹੈੱਡਕੁਆਟਰ ਦੇ ਉੱਤੇ ਸਰ। ਉਹਦੇ ਬਾਅਦ ਨੰਗਲ ਦੇ ਅੰਦਰ ਇੱਕ ਬੀਜੇਪੀ ਦਾ ਆਰਐਸਐਸ ਆਰਐਸਐਸ ਦਾ ਕਾਰਜਕਰਤਾ ਸੀ, ਉਹਦੇ ਦੁਕਾਨ ਤੇ ਬੈਠੇ ਜਾ ਕੇ ਗੋਲੀ ਮਾਰੀ ਹੈ। ਉੱਥੇ ਵੀ ਪਰਚੇ ਕਰਾਉਣ ਤੋਂ ਆਨਾਕਾਨੀ ਕਰ ਰਹੇ ਸੀ, ਉੱਥੇ ਵੀ ਸਾਰਾ ਦਿਨ ਧਰਨਾ ਲਾਉਣ ਦੇ ਬਾਅਦ ਇਵੈਂਚੁਅਲੀ ਕਾਰਵਾਈ ਹੋਈ ਤੇ ਉਹ ਬੰਦਾ ਪਕੜਿਆ ਵੀ ਗਿਆ, ਤੇ ਮੈਂ ਉਸ ਪੁਲਿਸ ਦਾ ਉਦੋਂ ਧੰਨਵਾਦ ਵੀ ਕੀਤਾ ਸੀਗਾ। ਬਟ ਇੱਕ ਲੜੀ ਜੀ ਚਾਲੂ ਹੋ ਗਈ। ਉਸ ਰਾਕੇਟ ਅਟੈਕ ਦਾ ਬਹਾਨਾ ਲੈ ਕੇ ਮੁੱਖ ਮੰਤਰੀ ਸਾਹਿਬ ਨੇ, ਬੜੇ ਬਹਾਦਰ ਮੁੱਖ ਮੰਤਰੀ ਹੈ ਪੰਜਾਬ ਦੇ, ਸਭ ਤੋਂ ਪਹਿਲਾਂ ਉਹਨਾਂ ਨੇ, ਅਗਰ ਹੈੱਡਕੁਆਟਰ ਦੇ ਉੱਤੇ ਹਮਲਾ ਹੋ ਜਾਏ ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਆਪਣਾ ਘਰ ਸਿਕਿਉਰ ਕੀਤਾ। ਕੋਰਟ 'ਚ ਜਾ ਕੇ ਜੀ ਆਹ ਸੜਕ ਤਾਂ ਮੈਨੂੰ ਬੰਦ ਕਰਨ ਦਿਓ, ਕਿਉਂਕਿ ਉੱਥੇ ਸਾਡੇ ਇੰਟੈਲੀਜੈਂਸ ਆਫਿਸ ਦੇ ਉੱਤੇ ਰਾਕੇਟ ਅਟੈਕ ਹੋ ਗਿਆ ਤੇ ਮੇਰਾ ਨੰਬਰ ਵੀ ਲੱਗਣਾ ਹੈ। ਪਰ ਮੈਨੂੰ ਲੱਗਦਾ ਹੈ ਕੋਈ ਵੀ, ਚਾਹੇ ਉਹ ਆਈਐਸਆਈ ਹੈ ਜਾਂ ਕੋਈ ਇੱਥੇ ਮਾੜੇ ਅਨਸਰ ਬੈਠੇ ਹੈ, ਕੋਈ ਸਾਡੇ 'ਚ ਕੋਈ ਸ਼ੈਤਾਨੀ ਕਰ ਰਿਹਾ ਇੱਥੇ, ਜਾਂ ਕੋਈ ਦਿੱਲੀ ਵਾਲੇ ਆਏ ਬੈਠੇ ਹੈ, ਕਿਸੇ ਦੀ ਪਤਾ ਨਹੀਂ ਕੀ ਕਿਸੇ ਦਾ ਕੀ ਮੰਤਵ ਹੈ, ਪਰ ਕਿਸੇ ਨੂੰ ਰਾਕੇਟ ਅਟੈਕ ਕਰਨ ਦੀ ਲੋੜ ਨਹੀਂ, ਕਿਉਂਕਿ ਸਾਡੇ ਬਹਾਦਰ ਮੁੱਖ ਮੰਤਰੀ ਦੇ ਤਾਂ ਫਰੀਦਕੋਟ ਦੇ ਅੰਦਰ ਇੱਕ ਨਾਰਾ ਲਿਖਿਆ ਗਿਆ ਨੀਲੀ ਸ਼ਾਹੀ ਦੇ ਨਾਲ, ਤੇ ਉਹਨੇ ਨੂੰ ਭੱਜ ਕੇ ਉੱਥੋਂ ਫਰੀਦਕੋਟ ਤੋਂ ਚੱਲੇ ਆ ਕੇ ਮੁਹਾਲੀ ਆ ਕੇ ਡਿੱਗੇ। ਉਹ ਕਹਿੰਦੇ ਅਸੀਂ ਪੰਜਾਬ ਦੀ primary duty of any government, whether it is A A P government, Congress, B J P, Akali, whichsoever, any state, any government is securing law and order in the state. ਅੱਜ ਪਿੰਡਾਂ 'ਚ ਹਰੇਕ ਥਾਂ ਇੱਕ ਅਫਰਾ ਤਫਰੀ ਦਾ ਮਾਹੌਲ ਹੈ, ਪਰ ਆ ਜਿਹੜੀ ਉੱਥੇ ਫਿਰੌਤੀਆਂ ਹੋ ਰਹੀਆਂ, ਗੁੰਡਾਗਰਦੀ ਹੋ ਰਹੀ ਹੈ, ਮਾਫੀਆ ਸਿਰ ਚੱਕ ਰਿਹਾ ਹੈ, ਗੈਂਗਸਟਰਸ ਇੱਥੇ ਪਨਪ ਰਹੇ ਹੈ, ਪਰ ਆ ਜੋ ਕੁਝ ਘਟਨਾ ਜਿਹੜੀ ਆ ਸਿਲਸਿਲੇਵਾਰ ਹੈ, ਸੀਰੀਅਲ ਬੰਬ ਬਲਾਸਟ ਜੋ ਹੋ ਰਿਹਾ ਹੈ, this is a very well planned, very thought out, ਬੜੇ ਡੂੰਘੇ ਕਿਸੇ ਸ਼ਾਤਰ ਦਿਮਾਗ ਦੀ ਚਾਲ ਹੈ ਵੀ ਪੰਜਾਬ ਦੀ ਅਮਨ ਸ਼ਾਂਤੀ ਨੂੰ ਕੀਤਾ ਜਾਵੇ। ਮੈਨੂੰ ਆ ਕਹਿੰਦੇ ਹੋਏ ਅੱਜ ਬੜੇ ਅਫਸੋਸ ਨਾਲ ਮੈਨੂੰ ਕਹਿਣਾ ਪੈ ਰਿਹਾ ਹੈ, ਕਿਸੇ ਟਾਈਮ ਆ ਇੱਕ ਚਰਚਾ ਹੁੰਦੀ ਸੀ, ਕਿਉਂਕਿ ਹੁਣ ਮੈਂ ਜਲਿਆਂਵਾਲਾ ਬਾਗ ਤੋਂ ਆ ਰਿਹਾ ਪ੍ਰਧਾਨ ਜੀ, ਉੱਥੇ ਗੱਲ ਹੋ ਰਹੀ ਸੀ, ਗਵਰਨਰ ਸਾਹਿਬ ਕਹਿ ਰਹੇ ਸੀ ਵੀ ਇੱਕ ਟਾਈਮ ਦੇ ਅੰਦਰ ਕ੍ਰਾਂਤੀਕਾਰੀ ਲਿਸਟ ਦੇ ਅੰਦਰ ਸਭ ਤੋਂ ਪਹਿਲਾਂ ਨਾਮ ਬੰਗਾਲ ਦਾ ਆਉਂਦਾ ਸੀ ਵੀ ਕ੍ਰਾਂਤੀਕਾਰੀ ਉੱਥੇ ਚੱਕਦੇ। ਉਹ ਸਿਰਾ ਪੰਜਾਬ ਨੇ ਲਾਤਾ। ਆਜ਼ਾਦੀ ਦੀ ਲੜਾਈ ਦੇ ਅੰਦਰ ਸਾਰੇ ਕ੍ਰਾਂਤੀਕਾਰੀ ਇੱਥੋਂ ਪੈਦਾ ਹੋਏ। ਅੱਜ ਅਜੇ ਉਹਨੂੰ ਮੇਰੇ ਖਿਆਲ ਆਪਾਂ ਕ੍ਰਾਸ ਤਾਂ ਨਹੀਂ ਕੀਤਾ, ਪਰ ਅੱਜ ਪੰਜਾਬ ਉਸ ਕੰਮ ਪਾਸੇ ਚੱਲ ਪਿਆ ਜੋ ਹਾਲਾਤ ਬੰਗਾਲ ਦੇ ਅੰਦਰ ਹੋ ਰਹੇ ਸਨ। ਵੈਸਟ ਬੰਗਾਲ ਦੀ ਜਿਹੜੀ ਪੋਲਿਟਿਕਸ ਇਸ ਕਿਸਮ ਦੀ ਹੈ, ਬੰਬ ਸਿੱਟ ਕੇ, ਜਿਹਨੂੰ ਸਾਡੇ ਵਾਲੇ ਮੇਰੇ ਖਿਆਲ ਛੋਟੇ ਡੀਸੀਪੀ ਸੀ ਜਾਂ ਏਸੀਪੀ ਸਾਹਿਬ ਰਾਤ ਕਹਿ ਰਹੇ ਸੀ ਇਸੇ ਬੰਬ ਨਾਲ ਕੋਈ ਮਰਦਾ ਨਹੀਂ ਜੀ। ਕਹਿੰਦੇ ਆ ਬੇਸਿਕਲੀ ਇਨਸੈਂਡਰੀ ਟਾਈਪ ਬਲਾਸਟ ਹੈ ਜੀ, ਇਹਦੇ ਵਿੱਚ ਸ਼ਰਾਪਨਲ ਨਹੀਂ ਹੁੰਦੇ, ਇਸ ਕਰਕੇ ਸ਼ਾਇਦ ਕਿਸੇ ਤੇ ਕੋਈ ਜਾਨ ਮਾਲ ਜਾਂਦੀ ਹੀ ਨਹੀਂ। ਬਹੁਤ ਅੱਛੇ, ਸ਼ਾਬਾਸ਼, ਤੁਹਾਡਾ ਆ ਜਿਹੜਾ ਐਟੀਟਿਊਡ ਹੈ ਪੰਜਾਬ ਪੁਲਿਸ ਦਾ, ਵਧਾਈ ਹੋਵੇ। ਤੇ ਮੈਂ ਤਾਂ ਵਧਾਈ ਤਾਂ ਡੀਜੀਪੀ ਸਾਹਿਬ ਨੂੰ ਵੀ ਦੇਣਾ ਚਾਹੂੰਗਾ ਵੀ ਡੀਜੀਪੀ ਸਾਹਿਬ ਨੂੰ ਅੱਜ ਪੁਲਿਸ ਡੀਜੀਪੀ ਮੰਨਣ ਤਾਂ ਲੱਗੀ, ਵੈਦਰ ਬਾय ਡਿਲੇਡ ਇਫੈਕਟ। ਇੱਕ ਕਿੰਨੇ ਵਜੇ ਟੈਲੀਫੋਨ ਆ ਰਿਹਾ ਕਾਲੀਆ ਸਾਹਿਬ ਤੁਹਾਡੇ ਕੋਲ?
ਮੈਨੂੰ ਆਇਆ ਕੋਈ ਚਾਰ ਚਾਰ ਕੁ ਵਜੇ ਆਇਆ, ਚਾਰ ਸਵਾ ਚਾਰ,
ਚਾਰ ਇੱਕ ਵਜੇ, ਚਾਰ ਵਜੇ, ਚਾਰ ਵਜੇ ਫੋਨ ਆਇਆ ਕਿ ਜੀ ਸੀਪੀ ਮੈਡਮ ਆ ਰਹੇ ਆ ਤੁਹਾਡੇ ਕੋਲ, ਤੇ ਸੀਪੀ ਮੈਡਮ ਡੇਢ ਘੰਟੇ ਬਾਅਦ, and whereas C P herself, she had spoken after she had not answered his call. ਕਾਲ ਨਹੀਂ ਚੱਕੀ, ਮੈਂ ਤਾਂ ਬਿਜ਼ੀ ਸੀ ਕਿਤੇ।
ਸਵਾ ਸਵਾ ਵਜੇ,
ਉਹਨਾਂ ਦੇ ਘਰੇ ਉਹਨਾਂ ਦਾ ਸਟਾਫ ਦੱਸ ਰਿਹਾ ਵੀ ਸਾਨੂੰ ਧਮਾਕੇ ਦੀ ਆਵਾਜ਼ ਸਾਨੂੰ ਸੁਣ ਗਈ ਸੀਗੀ। ਉਹ ਨਹੀਂ ਆਏ। ਉਹਦੇ ਬਾਅਦ ਉਹਨਾਂ ਨੇ ਫੋਨ ਕਰਕੇ ਕਿਹਾ ਮੈਂ ਤਾਂ ਦੌਰੇ ਤੇ ਸੀ, ਇਸ ਕਰਕੇ ਫੋਨ ਨਹੀਂ ਚੱਕ ਸਕੀ, ਤੇ but she never showed up.
ਡੇਢ ਵਜੇ ਕਾਲ,
ਸਵੇਰੇ ਸਵਾ ਪੰਜ ਵਜੇ ਉੱਥੇ ਪਹੁੰਚੇ ਹੈ। ਮੈਂ ਵਧਾਈ ਦੇਵਾਂਗਾ, ਕਿਉਂਕਿ ਹੋ ਕੀ ਰਿਹਾ ਹੈ,
ਪੌਣੇ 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 ਪੰਜ।
Everybody has been reduced to basically puppets. ਮੈਂ ਬੜਾ ਗੰਭੀਰਤਾ ਨਾਲ ਕਹਿ ਰਿਹਾ ਸਾਹਿਬ, whether it is Bhagwant Mann ji, whether it is the D G P police, ਇਹਨਾਂ ਸਾਰਿਆਂ ਦੇ ਫੰਗ ਕਤਰ ਰੱਖੇ ਆ ਜਿਹੜੇ ਆਏ ਬੈਠੇ ਇੱਥੇ। ਇਹ ਦਿੱਲੀ ਵਾਲੇ ਆਏ ਬੈਠੇ ਆ। ਐਵਰੀ ਪੋਸਟਿੰਗ, ਹਰੇਕ ਕਮਿਸ਼ਨਰ ਨੂੰ, ਕਮਿਸ਼ਨਰ ਛੱਡ, ਅੱਜ ਤਾਂ ਥਾਣੇ ਵਾਲਿਆਂ ਨੂੰ ਥਾਣੇ ਵਾਲਿਆਂ ਨੂੰ ਪਤਾ ਵੀ ਜਦ ਤੱਕ ਉਹ ਨਹੀਂ ਕਹਿਣਗੇ, ਉਦੋਂ ਤੱਕ ਨਹੀਂ ਤਬਾਦਲਾ ਹੁੰਦਾ। Government is being run by these people. ਇਸੇ ਕਰਕੇ ਮੈਂ ਦਿੱਲੀ ਵਾਲਿਆਂ ਦਾ ਨਾਮ ਹੀ ਲਿਆ। ਪਤਾ ਨਹੀਂ ਕਿਹਦੀ ਸਾਜ਼ਿਸ਼ ਹੈ, ਕੌਣ ਕਰ ਰਿਹਾ, ਕੀ ਕੋਝੀ ਚਾਲ ਇੱਥੇ ਚੱਲ ਰਹੀ ਹੈ। ਉਸ ਤੋਂ ਵੀ ਵੱਡੀ ਗੱਲ ਹੈ ਵੀ ਆ ਇੱਕ ਦਿਨ 'ਚ ਨਹੀਂ ਹੋਇਆ ਆ ਮਸਲਾ, ਕਈ ਦਿਨਾਂ ਦਾ ਪਨਪ ਰਿਹਾ। ਕਦੋਂ ਦਾ ਚਾਲੂ ਹੋਇਆ ਬੰਬ ਬਲਾਸਟ ਵਾਲਾ ਮਸਲਾ? ਐਂਡ ਜਦੋਂ ਮੈਂ ਕਿਹਾ ਵੀ ਆ ਤਾਂ ਅਨਹੋਣੀ ਹੈ ਨਹੀਂ, ਕਿਉਂਕਿ it's a natural progression. ਆ ਜਿਹੜਾ ਬੰਬ ਬਲਾਸਟ ਕਾਲੀਆ ਸਾਹਿਬ ਦੇ ਘਰੇ ਪਹੁੰਚਿਆ, ਥਾਣਿਆਂ ਤੋਂ ਚੱਲ ਕੇ ਮੰਦਰ ਤਾਈਂ ਪਹੁੰਚ ਕੇ ਹੁਣ ਇੱਥੇ ਆ ਗਿਆ, because intelligence ਕਰ ਕੀ ਰਹੀ ਹੈ ਸਾਹਿਬ? ਮੈਂ ਆਪਣੀ ਜ਼ਿੰਦਗੀ ਦੇ ਅੰਦਰ, whether being on periphery of politics, being from a political family, ਚਾਹੇ ਮੈਂ ਪਿਛਲੇ ਤੇਈ ਸਾਲ ਤੋਂ ਐਕਟਿਵ ਪੋਲਿਟਿਕਸ ਦੇ ਅੰਦਰ ਆਪ ਹਾਂ, ਮੈਂ ਇੱਥੇ ਹੀ ਕਦੇ ਕਿਸੇ ਚੀਫ ਮਿਨਿਸਟਰ ਨੂੰ ਆਪਣੇ ਮੂੰਹੋਂ ਆਹ ਕਹਿੰਦੇ ਨਹੀਂ ਕਿਹਾ ਵੀ ਮੇਰੀ ਜਿਹੜੀ ਪੁਲਿਸ ਹੈ, ਮੇਰੇ ਆਪੋਜੀਸ਼ਨ ਪਾਰਟੀਆਂ ਦੀ ਜਾ ਕੇ ਜਸੂਸੀ ਕਰਦੀ ਹੈ। ਮੁੱਖ ਮੰਤਰੀ ਭਗਵੰਤ ਮਾਨ ਹੈਡ ਦਾ ਆਡੈਸਿਟੀ, ਇੰਨੀ ਉਹਦੀ ਜੁਰਤ ਉਹਦੇ 'ਚ ਸੀਗੀ, ਉਹਨਾਂ ਨੂੰ ਪਤਾ ਸੀ ਵੀ ਇਹ ਮੇਮਣੇ ਬੈਠੇ ਆ ਸਾਹਮਣੇ ਆਪੋਜੀਸ਼ਨ ਵਾਲੇ। ਕਿਸੇ ਦੀ ਹਿੰਮਤ ਨਹੀਂ ਹੋਈ ਉੱਥੇ ਖੜੇ ਹੋ ਕੇ ਕਹਿੰਦੇ ਵੀ ਮੈਨੂੰ ਪਤਾ ਹੈ, ਕਿਉਂਕਿ ਮੇਰੇ ਕੋਲ ਇੰਟੈਲੀਜੈਂਸ ਹੈ। ਦਿੱਲੀ ਦੇ ਅੰਦਰ ਕਹਿੰਦਾ ਪੰਜਾਬ ਕਾਂਗਰਸ ਨਾਲ ਦੀ ਮੀਟਿੰਗ ਹੋ ਰਹੀ ਸੀਗੀ ਤੇ ਮੈਨੂੰ ਇੰਟੈਲੀਜੈਂਸ ਤੋਂ ਖਬਰ ਹੈ ਵੀ ਇੱਥੇ ਸਰਦਾਰ ਪ੍ਰਗਟ ਸਿੰਘ ਨੇ ਬਾਜਵਾ ਸਾਹਿਬ ਵਾਸਤੇ ਕੀ ਕਿਹਾ ਤੇ ਬਘੇਲ ਸਾਹਿਬ ਨੇ ਉਹਨਾਂ ਨੂੰ ਕੀ ਕਿਹਾ ਤੇ ਆਪਸ ਵਿੱਚ ਕਿਸ ਤਰ੍ਹਾਂ ਕੁੱਤੇ ਬਿੱਲੀ ਵਾਂਗੂ ਲੜ ਰਹੀ ਸੀਗੀ ਆਪੋਜੀਸ਼ਨ ਪਾਰਟੀ। ਇੱਕ ਬੰਦਾ ਬੰਦਾ ਨਹੀਂ ਬੋਲਿਆ ਸਾਹਿਬ ਉੱਥੇ। ਸਤਨਾਮ ਜੀ, ਪਟਾਕਾ ਤਾਂ ਸਰਕਾਰ ਦਾ ਪੈ ਗਿਆ ਵੀ ਇੰਟੈਲੀਜੈਂਸ ਜਿਹੜੇ ਕੰਮ ਕਰਨ ਵਾਲਾ ਸੀਗਾ ਵੀ ਇੱਥੇ ਨਿਗਾਹ ਕਰੋ, ਬੰਬ ਬਲਾਸਟ ਕੌਣ ਕਰ ਰਿਹਾ, ਕੌਣ ਇਹਦੇ ਸਾਜ਼ਿਸ਼ ਦੇ ਪਿੱਛੇ ਹੈ, ਉਹ ਇੱਥੇ ਕਾਂਗਰਸ ਦੀ ਉੱਥੇ ਜੇ ਆਪਸ ਚ ਇਹਨਾਂ ਦੀ ਉਹ ਜੁਗਲਬੰਦੀ ਹੈ। ਉਸ ਜੁਗਲਬੰਦੀ ਦੇ ਬਾਵਜੂਦ ਉਹ ਇੱਕ ਦੂਜੇ ਦੇ ਉੱਤੇ ਆ ਜਸੂਸੀਆਂ ਕਰਾ ਰਹੇ ਹੈ। ਆ ਜਸੂਸੀ ਇੱਥੇ ਹੋਣੀ ਚਾਹੀਦੀ ਸੀ ਸਾਹਿਬ, if they were serious about it. ਪਰ ਭਗਵੰਤ ਮਾਨ ਜੀ ਨੇ ਇੱਕ ਚੁਟਕਲਾ ਬਣਾਤਾ। ਉਹਨਾਂ ਨੂੰ ਦੇਖਾ ਦੇਖ ਆ ਜਿਹੜਾ ਕਿਸ ਕੈਜੂਅਲ ਅਪਰੋਚ ਦੇ ਨਾਲ ਇਸ ਜਲੰਧਰ ਪੁਲਿਸ ਨੇ, it is a shame. ਆ ਪੰਜਾਬ ਪੁਲਿਸ ਹੈ ਜਿਹਨੇ ਪੰਜਾਬ ਚੋਂ ਆਤੰਕਵਾਦ ਖਤਮ ਕੀਤਾ ਸਭ। ਆ ਪੰਜਾਬ ਪੁਲਿਸ ਹੈ, ਕਾਲੀਆਂ ਭੇਡਾਂ ਆ ਗਈਆਂ ਹੋਣੀਆਂ ਸਾਹਿਬ ਇਹਦੇ ਅੰਦਰ। Authority of Punjab Police officers have been eroded. ਕੋਈ ਜਿਹੜੇ ਸਪਾਈਨ ਵਾਲੇ ਸੀਗੇ, ਉਹਨਾਂ ਨੂੰ ਚੱਕ ਕੇ ਪਾਸੇ ਲਾਤਾ। ਜਿਹੜੇ ਜੀ ਸਰ ਜੀ ਹਜ਼ੂਰੀ ਵਾਲੇ ਐ, ਉਹ ਕੁਰਸੀਆਂ 'ਤੇ ਬੈਠੇ ਐ।
ਉਹਨਾਂ ਦੇ ਚੱਲਦੇ ਜੋ ਕੁਝ ਧੱਕੇਸ਼ਾਹੀ ਸਹੀ ਚੱਲ ਰਹੀ ਹੈ, ਆ ਪੰਜਾਬ ਦੇ ਵਾਸਤੇ ਬਹੁਤ ਹੀ ਮਾੜੇ ਸੰਕੇਤ ਹੈ। This is a border state, it is a very very sensitive issue. ਇੱਥੇ ਭਾਈਚਾਰਕ ਸਾਂਝ ਨੂੰ ਆਂਚ ਲਾਉਣ ਵਾਲੇ ਬਹੁਤ ਸਾਰੇ ਤੁਰੇ ਫਿਰਦੇ ਹੈ ਤੇ ਇਸ ਕਰਕੇ ਮੇਰੀ ਬੇਨਤੀ ਹੈ, ਵੈਦਰ ਚਾਹੇ ਹੈ, law and order is a state subject and I respect it. ਮੈਂ ਅੱਜ ਵੀ ਨਹੀਂ ਕਹੂੰਗਾ, ਜਾਂ ਤਾਂ ਭਗਵੰਤ ਮਾਨ ਜੀ ਹੱਥ ਖੜੇ ਕਰ ਦੇਣ ਜਾਂ ਦਿੱਲੀ ਵਾਲਿਆਂ ਨੂੰ ਇੱਥੋਂ ਚਾਲੂ ਕਰਨ ਵੀ ਮੈਂ ਚਲਾ ਕੇ ਦਿਖਾਊਂਗਾ ਸਟੇਟ ਨੂੰ। ਬਹੁਤ ਵੱਡੀ ਵਾਹਿਗੁਰੂ ਦੀ ਬਖਸ਼ਿਸ਼ ਹੋਈ ਹੈ ਵੀ ਪੰਜਾਬ ਵਰਗੇ ਸੂਬੇ ਦੀ ਤੁਹਾਨੂੰ ਵਜ਼ਾਰਤ ਆ ਮਿਲੀ ਹੈ, ਉੱਥੇ ਮੁੱਖ ਮੰਤਰੀ ਹੋ, ਜਾਂ ਤਾਂ ਇਹਨੂੰ ਸਾਂਭ ਲਓ, ਪੰਜਾਬ ਨੂੰ ਰੋਲੋ ਨਾ ਸਾਹਿਬ। ਪਰ ਇਹਦੇ ਵਾਸਤੇ ਆ ਜੋ ਕੁਝ ਹੋ ਰਿਹਾ ਪੰਜਾਬ ਦੇ ਅੰਦਰ, ਸਪੈਸ਼ਲੀ ਜਿਹੜਾ ਕੱਲ ਰਾਤ ਘਟਨਾ ਹੋਈ ਹੈ, both the chief minister and the D G P, both are personally accountable, sir. How how could they allow this? ਵੀ ਭਗਵੰਤ ਮਾਨ ਨੇ ਕਹਿਤਾ, ਉੱਥੇ ਸਟੇਜ ਤੇ ਖੜੇ ਹੋ ਕੇ ਉਹਨਾਂ ਨੇ ਕਹਿਤਾ ਵੀ ਮੈਂ ਕਾਂਗਰਸ ਵਾਲੇ ਦੀ ਜਸੂਸੀ ਕਰਾ ਰਿਹਾ। ਇਸ ਕੰਮ ਨੂੰ ਬਣੀ ਹੈ ਪੰਜਾਬ ਪੁਲਿਸ ਸਾਹਿਬ? Is this the democracy? ਆਈ ਕਾਂਗਰਸ ਵਾਲੇ ਸੀ ਜਿਹੜੇ ਚੀਕਾਂ ਮਾਰਦੇ ਸੀ, ਪੈਗਾਸਸ ਸਾਡੇ ਫੋਨ 'ਚ ਫਿੱਟ ਕਰਤਾ, ਜ਼ਰੂਰਤ ਨਹੀਂ, ਭਗਵੰਤ ਮਾਨ ਜੀ ਬੈਠੇ, ਪੈਗਾਸਸ ਦੀ ਤਾਂ ਲੋੜ ਹੀ ਨਹੀਂ। ਆ ਪੰਜਾਬ ਪੁਲਿਸ ਬਥੇਰੀ ਐ, ਇਸ ਪੁਲਿਸ 'ਚ ਅਣਖ ਹੁੰਦੀ, ਕਹਿੰਦੀ ਖਬਰਦਾਰ ਜੀ, this is not within our not our mandate ਵੀ ਅਸੀਂ ਆਪਦੇ ਤੁਹਾਡੇ ਪੋਲੀਟੀਕਲ ਵਿਰੋਧੀਆਂ ਦੀ ਜਸੂਸੀਆਂ ਕਰਦੇ ਫਿਰੀਏ। ਸੋ ਹਰੇਕ ਪਾਸਿਓਂ ਪੰਜਾਬ ਨੂੰ, ਪੰਜਾਬ ਦੇ ਅੰਦਰ ਖਤਰੇ ਦੀ ਘੰਟੀ ਵੱਜ ਰਹੀ ਹੈ ਸਾਹਿਬ। ਇਹਨੂੰ ਰੋਕਣ ਵਾਸਤੇ ਸਭ ਤੋਂ ਪਹਿਲਾਂ ਤਾਂ ਅੱਜ ਜੋ ਘਟਨਾ ਹੋਈ ਹੈ, ਇਹ ਜਿਹੜਾ ਕੈਜੂਅਲ ਅਪਰੋਚ ਹੈ ਸਰਕਾਰ ਦਾ, ਪੰਜਾਬ ਪੁਲਿਸ ਦਾ, ਉਹਦੇ ਖਿਲਾਫ ਹੁਣ ਚਾਰ ਤੋਂ ਪੰਜ ਕਰ ਰਹੇ ਆਪਾਂ ਜਾਂ ਤਿੰਨ ਤੋਂ ਪੰਜ, ਤਿੰਨ ਤੋਂ ਪੰਜ ਤਾਈਂ ਇੱਥੇ ਸਾਰੇ ਪੰਜਾਬ ਦੇ ਅੰਦਰ ਆ ਧਰਨਾ ਲਗਾ ਰਹੇ ਆ ਸਭ, ਜਲੰਧਰ ਦੇ ਅੰਦਰ ਵੀ ਤੇ ਬਾਹਰ ਸਾਰੇ। ਇਸ ਗੱਲ ਨੂੰ it will not we will not let it die down like this ਵੀ ਇਹਨਾਂ ਦੇ ਜਿਹੜੀ ਕੈਜੂਅਲ ਅਪਰੋਚ ਹੈ, ਘਟਨਾ ਹੋ ਗਈ, ਬਟ ਉਸ ਤੋਂ ਬਾਅਦ ਨਮਕ ਜਿਹੜਾ ਛਿੜਕਿਆ ਹੈ ਜ਼ਖਮ ਦੇ ਉੱਤੇ, ਆ ਜਿਹੜੀ ਇਹਨਾਂ ਦੀ ਅਪਰੋਚ ਹੈ, ਉਹਦੇ ਕਰਕੇ ਮੈਂ ਸਮਝਦਾ ਇੱਕ ਬਹੁਤ ਚਿੰਤਾ ਦਾ ਵਿਸ਼ਾ ਹੈ। Maybe B J P has only two members of parliament, uh, members of assembly, but doesn't mean B J P ਜਿਹੜੀ ਹੈ ਆਪਣੀ ਜ਼ਿੰਮੇਵਾਰੀ ਨਿਭਾਊਗੀ ਸਾਹਿਬ। ਆ ਜਿਹੜੀ ਜ਼ਿੰਮੇਵਾਰੀ ਹੈ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਲੈ ਕੇ, ਪੰਜਾਬ ਦੇ ਲੋਕਾਂ ਦੀ ਜਾਨ ਮਾਲ ਤੇ ਅਮਨ ਸ਼ਾਂਤੀ ਦੀ ਬਣਾਏ ਰੱਖਣ ਦਾ ਜਿਹੜਾ ਜ਼ਿੰਮਾ ਹੈ, ਆ ਇਸ ਤਰ੍ਹਾਂ ਦੀ ਆ ਜਿਹੜੇ ਗੋਡੇ ਟੇਕੀ ਬੈਠੇ, ਨਾ ਤਾਂ ਆਪੋਜੀਸ਼ਨ ਕਰ ਸਕਦੀ ਤੇ ਮੁੱਖ ਮੰਤਰੀ ਨੇ ਦਿੱਲੀ ਵਾਲਿਆਂ ਦੇ ਅੱਗੇ ਗੋਡੇ ਟੇਕ ਰੱਖੇ ਹੈ। ਇਸ ਤਰ੍ਹਾਂ ਗੋਡੇ ਟੇਕਣ ਵਾਲੀ ਸਰਕਾਰਾਂ ਨਾਲ ਪੰਜਾਬ ਟੋਲਰੇਟ ਨਹੀਂ ਕਰੂਗਾ ਸਾਹਿਬ। That's all, thank you.
ਕਿਹੜੀ ਅੱਗੇ ਗੋਡੇ ਟੇਕੇ ਜੀ?
ਹਾਂਜੀ,
ਦਿੱਲੀ ਵਾਲਿਆਂ ਕਿਹੜੇ ਅੱਗੇ ਗੋਡੇ?
ਦਿੱਲੀ ਵਾਲੇ ਇਹਨਾਂ ਨੇ ਜਿਹੜੇ ਹੈ ਦਿੱਲੀ ਜਿਹੜੇ ਦੇਖੋ ਸਾਰੇ ਬੈਠੇ ਸਭ, ਅੱਜ ਕੱਲ ਜਿਹੜੇ ਆਮ ਆਦਮੀ ਸੀਗੇ ਖਾਸ ਹੋ ਗਏ, ਉਹਨਾਂ ਨੂੰ ਆਦਤ ਇੰਨੀ ਬਣ ਗਈ ਵੀ ਠਾਠ ਬਾਠ। ਪੰਜਾਬ ਪੁਲਿਸ ਅਗਰ ਦੇਖੋ ਆ ਪੰਜਾਬ ਪੁਲਿਸ ਕਰ ਕੀ ਰਹੀ ਹੈ ਸਾਹਿਬ? ਆ ਜਿਹੜੇ ਜਾਂ ਤਾਂ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਜਾਂ ਜਿਹੜੇ ਮੰਤਰੀ ਹੈ ਤੇ ਦੂਜੇ ਆ ਜਿਹੜੇ ਮੁੱਖ ਮੰਤਰੀ ਸਾਹਿਬ ਆ ਗਏ, ਫਾਰਮਰ ਚੀਫ ਮਿਨਿਸਟਰ ਕੇਜਰੀਵਾਲ ਸਾਹਿਬ, ਸਿਸੋਦੀਆ ਸਾਹਿਬ, ਨਈਅਰ ਸਾਹਿਬ, ਸਤਪਾ ਕਿਹੜੇ ਜੈਨ ਸਾਹਿਬ, ਕੋਈ ਕੋਈ ਹਾਂ ਵੈਭਵ ਸਾਹਿਬ, ਕੋਈ ਸਾਹਿਬ ਛੱਡੇ ਹੀ ਨਹੀਂ, ਸਾਰੇ ਦੇ ਸਾਰੇ, ਸਾਰਿਆਂ ਨੂੰ ਵੀਹ ਵੀਹ ਗੱਡੀਆਂ ਦੇ ਰੱਖੀ।
ਪੰਜਾਬ ਗਵਰਨਮੈਂਟ ਜਾਂ ਆਪ ਵੱਲੋਂ ਇੱਕ ਬੜਾ ਸੀਰੀਅਸ ਐਲੀਗੇਸ਼ਨ ਲਾਇਆ ਗਿਆ, ਜਿਹੜਾ ਉਹਨਾਂ ਨੇ ਅਫੀਸ਼ੀਅਲੀ ਰਿਲੀਜ਼ ਕੀਤਾ ਕਿ ਅਹ, ਮਹਿੰਦਰ ਭਗਤ ਜੀ ਜਿਹੜਾ ਮਿਨਿਸਟਰ
ਜੀ ਜੀ
अ, ये सच्चाई है कि पंजाब में इस तरह की हरकतें लॉरेंस बिश्नोई पाकिस्तान से मिलकर करवा रहा है। लॉरेंस बिश्नोई को अहमदाबाद की साबरमती जेल में केंद्र की बीजेपी सरकार द्वारा पूरी सुरक्षा दी जा रही है। ये किसी से छुपा नहीं कि लॉरेंस के पाकिस्तानियों के साथ कैसे संबंध। I mean, they are accusing Bishnoi and B J P
ਦੇਖੀਏ, ਤੇ ਮੈਂ ਤੁਹਾਨੂੰ ਕਹਿ ਰਿਹਾ ਸਾਹਿਬ, ਅਗਰ ਦੇ ਬੀਜੇਪੀ ਨੂੰ ਸਭ ਤੋਂ ਪਹਿਲਾਂ ਤਾਂ ਆਈ ਸਿੰਪਥਾਈਜ਼ ਵਿਦ ਭਗਤ ਸਾਹਿਬ। ਭਗਤ ਸਾਹਿਬ ਭਗਤੀ ਬੰਦੇ ਆ ਸਾਹਿਬ। ਉਹਨਾਂ ਨੂੰ ਜਿਹੜਾ ਇਹਨਾਂ ਨੇ ਫੜਾ ਨਾ, ਆਮ ਕਮਿੰਗ ਟੂ it, government ਦੀ ਸਟੇਟਮੈਂਟ ਹੈ, ਪਰ ਉਹ ਉਹਨਾਂ ਨੇ ਗਵਰਨਮੈਂਟ ਨੇ ਫੜਾਈ ਹੈ ਉਹਨਾਂ ਨੂੰ, ਉਹ ਪੜਤੀ ਉਹਨਾਂ ਨੇ ਉਹਨਾਂ ਨੇ ਪੜਤੀ, but a very serious allegation.
ਨਹੀਂ, ਇਹ ਤਾਂ ਪੰਜਾਬ ਗਵਰਨਮੈਂਟ ਸਟੇਟਮੈਂਟ ਤੋਂ Bhagat Sahib ਨੇ ਕੀ ਕਿਹਾ ਕਿਸੇ ਨੇ। ਹਾਂ, ਜੋ ਵੀ ਹੈਗਾ ਜੀ, but this is what Punjab government is saying.
Punjab government is trying to wash its hands of this, uh, their incompetency, their culpability in this whole thing, their casual attitude, the way they are uh, dereliction of duty, and I think it is a criminal negligence on part of the intelligence of the, the Punjab police as well as the D G P, as the Home Minister of Punjab. They all are complicit in this, and this has been not the first instance. This has been going on at least fourteen or fifteen recorded incidences of bomb blast in police stations have taken place. What have they done in that, that manner? They have not done anything. They start off first denying it, and now they are saying that this kind of incendiary blast is not a threat to anybody's life. If this is the attitude, sorry sahab, they can blame whatever.
But they are, sir, they are going step ahead of that. I mean, they are not just saying that ਕੋਈ ਇਹਦੇ ਨਾਲ ਡੈਮੇਜ ਨਹੀਂ ਹੋਇਆ। ਉਹ ਕਹਿ ਰਹੇ ਲਾਰੈਂਸ ਬਿਸ਼ਨੋਈ ਨੂੰ ਸੈਂਟਰ ਗਵਰਨਮੈਂਟ ਬੀਜੇਪੀ ਦੀ ਪ੍ਰੋਟੈਕਟ ਕਰ ਰਹੀ ਹੈ ਤੇ Bishnoi further collaborate ਕਰ ਰਿਹਾ।
Sahab, this is the same, same Lawrence Bishnoi who could hold a press conference from Punjab jail, which has been duly proven in the High Court of Punjab. The D G P has yet to answer. How could he deny it? They were denying then also that it has not taken place in Punjab. They are denying it or accepting it does not mean a thing, sir. Their bundle of lies which they have fooled Punjab over and over. बार बार इन्होंने पंजाब को बेवकूफ बनाया है ये बातें करके। और अब इसीलिए जब मैंने कहा भी ये हो सकता है इसके पीछे यहाँ पे अराजकता फैलाने के पीछे भी कोई गहरी साजिश हो, जो लोग वहां से लोगों ने फतवा दे के दिल्ली से निकाला हो, यहाँ बैठे खाली कर क्या रहे हैं साहब। ਪੰਜਾਬ ਦੇ ਅੰਦਰ ਸਭ ਤੋਂ ਵੱਡੀ ਪ੍ਰੋਬਲਮ ਸਾਹਿਬ ਅੱਜ ਦੇ ਦਿਨ ਜਿਹਨੂੰ ਲੈ ਕੇ ਗਵਰਨਰ ਸਾਹਿਬ ਆ ਚੱਲ ਰਹੇ, ਜਿੱਥੋਂ ਮੈਂ ਚੱਲ ਕੇ ਉਹਨਾਂ ਨਾਲ ਇੱਥੇ ਆਇਆ, ਇੱਕ ਡਰੱਗਸ, ਦੂਜੀ ਹੈ ਨਾਲ ਕਰਪਸ਼ਨ। ਤੇ ਆ ਪੰਜਾਬ ਦੀ ਤਰਾਸਦੀ ਹੈ ਜਿਹੜੇ ਬੰਦੇ ਇੱਥੇ ਆ ਕੇ ਇੰਚਾਰਜ ਬਣ ਕੇ ਬੈਠੇ ਆ ਦਿੱਲੀੋਂ, ਸਾਰੇ ਦੇ ਸਾਰੇ, ਮੈਂ ਸਾਰੇ ਨਾਮ ਗਿਣਾਏ, ਉਹਨਾਂ ਚੋਂ ਇੱਕ ਵੀ ਮੈਨੂੰ ਗਲਤੀ ਵਿੱਚ ਦੱਸ ਦਿਓ, ਕੇਜਰੀਵਾਲ ਸਾਹਿਬ, ਸਿਸੋਦੀਆ ਸਾਹਿਬ, ਨਈਅਰ ਸਾਹਿਬ, ਸਤਿੰਦਰ ਜੈਨ ਸਾਹਿਬ, ਸਾਰੇ ਜਿੰਨੇ ਸਾਹਿਬ ਹੈ, ਸਾਰੇ ਦੇ ਸਾਰੇ ਕਰਪਸ਼ਨ ਤੇ ਨਸ਼ੇ ਦੇ ਅੰਦਰ ਡੇਢ ਡੇਢ ਸਾਲ ਜੇਲ੍ਹ ਚ ਲਾ ਕੇ ਆਏ। ਉਹ ਆ ਕੇ ਇੱਥੇ ਸਹੁੰ ਚੁਕਵਾ ਰਹੇ ਹੈ ਕਰਪਸ਼ਨ ਦੇ ਖਿਲਾਫ ਤੇ ਨਸ਼ੇ ਦੇ ਖਿਲਾਫ। ਨਸ਼ਾ ਜਿਹੜੇ ਹੈ, ਨਸ਼ਾ ਜੇਲ੍ਹਾਂ ਤੋਂ ਚੱਲ ਰਿਹਾ ਸਾਹਿਬ। ਉਹ mafia, this is a jails of Punjab have become a safe haven for gangsters. ਉੱਥੋਂ ਬੈਠ ਕੇ ਆਪਰੇਟ ਕਰਦੇ ਆ। ਉਹਦਾ ਜਿੰਦਾ ਜਾਗਦਾ ਸਬੂਤ ਸੀ ਵੀ ਉੱਥੇ pressconference ਹੋ ਰਹੀ ਸੀ।
ਜਾਖੜ ਸਾਹਿਬ, ਜਾਖੜ ਸਾਹਿਬ, ਇੱਕ ਸਵਾਲ ਦਾ ਜਵਾਬ।
ਸਰ ਸਰ
ਜਿਹੜੇ ਗ੍ਰੇਨੇਡ ਸੁੱਟੇ ਜਾ ਰਹੇ ਆ, ਇਹ ਕ੍ਰਾਸ ਬਾਰਡਰ ਆ ਰਹੇ ਆ। ਪੰਜਾਬ 'ਚ ਤਾਂ ਮੇਡ ਹੋ ਰਹੇ, ਨਾ ਬਣ ਰਹੇ ਆ। ਉਹ ਸਾਇੰਟੀਫਿਕ ਉਹਨਾਂ ਨੇ ਐਫਐਸਐਲ ਤੋਂ ਪ੍ਰੂਵ ਵੀ ਕੀਤਾ ਕਿ ਆਊਟ ਆਫ ਇੰਡੀਆ।
ਜੀ।
ਤੇ ਪੰਜਾਬ ਬਾਰਡਰ ਦੇ ਉੱਤੇ ਤੁਹਾਨੂੰ ਨਹੀਂ ਲੱਗਦਾ ਜੀ, ਜਿਹੜੀਆਂ ਸੈਂਟਰਲ ਏਜੰਸੀਜ਼ ਵੀ ਉੱਥੇ ਲੱਗੀਆਂ ਬੀਐਸਐਫ ਤੇ ਕ੍ਰਾਸ ਬਾਰਡਰ ਇੱਥੋਂ ਆ ਰਹੇ, it's a very serious border.
It's a very serious issue, sir. Nobody is denying that.
ਨਹੀਂ ਨਹੀਂ, central government is also responsible for it.
But a commitment, commitment and efficient uh, administration, that is what is required, sir.
Border ਤਾਂ ਦੂਜੀਆਂ ਸਟੇਟਾਂ 'ਚ ਵੀ।
Pakistan ਤਾਂ will do it always. Punjab Pakistan ਨੇ ਸਭ ਤੋਂ ਪਹਿਲਾਂ ਸਾਡੀ ਜਿਹੜੀ ਹੈ ਜਵਾਨੀ, ਪੰਜਾਬ ਦਾ ਭਵਿੱਖ ਆਤੰਕਵਾਦ ਨਾਲ ਨਿਬੇੜਿਆ। ਉਹਦੇ ਬਾਅਦ ਹੁਣ ਆਹ ਨਸ਼ੇ ਵਾਲਾ ਕੰਮ ਨਿਬੇੜਿਆ, ਆ ਨਸ਼ੇ ਨਾਲ ਦੂਜੀ ਪੀੜ੍ਹੀ ਆ ਗਵਾ ਰਹੇ ਹੈ, ਆ ਤੀਜਾ ਕੰਮ ਆ ਚਾਲੂ ਕਰਤਾ ਵੀ ਆ ਜਿਹੜੀ ਭਾਈਚਾਰਕ ਸਾਂਝ ਹੈ, ਇਹਨੂੰ ਖਤਮ ਕਰਨਾ।
ਕਹਿ ਰਹੇ ਕਿ ਸੈਂਟਰਲ ਫੋਰਸਸ ਦਾ ਵੀ ਕੀ ਫੇਲਿਅਰ ਆ ਰਿਹਾ ਹੈ?
ਉਹ ਬਾਰਡਰ ਤਾਂ ਰਾਜਸਥਾਨ 'ਚ ਵੀ ਆ, ਬਾਰਡਰ ਤਾਂ ਗੁਜਰਾਤ 'ਚ ਵੀ ਆ, ਉੱਥੇ ਕਿਉਂ ਨਹੀਂ ਆਉਂਦੇ?
ਸਾਰੇ ਹੀ ਹੈ ਸਭ ਬਾਰਡਰ ਤੋਂ ਸਾਰੇ।
ਪਰ ਹੈ ਤਾਂ ਸੈਂਟਰਲ ਫੋਰਸਸ ਹੈ ਨਾ ਵੇਰ।
ਨਹੀਂ, ਦੇਖੋ, ਬੀਐਸਐਫ ਦੇ ਕੋਲ ਹੈ ਨਾ ਪੰਜਾਬ ਦਾ ਪੰਜ ਸੌ ਤਰਵੰਜਾ ਕਿਲੋਮੀਟਰ ਦਾ ਬਾਰਡਰ, ਬੀਐਸਐਫ ਦੀ ਜੁਰਿਸਡਿਕਸ਼ਨ ਹੈ, ਪੰਜਾਬ ਪੁਲਿਸ ਨੂੰ।
ਬਹੁ- ਦੇਖੋ, ਆ ਵੀ ਐਸਟੈਬਲਿਸ਼ ਹੋ ਚੁੱਕਿਆ ਵੀ ਅੱਜ ਕੱਲ ਜਿਹੜੀ ਆ ਹੈਰੋਇਨ ਹੈ, ਜੋ ਕੁਛ ਹੈ, ਇਹ ਜਿਹੜੇ ਡਰੋਨ ਤਾਂ ਸਿੱਟ ਹੀ ਸਿੱਟ ਰਹੇ ਹੈ, ਉਹਦੇ ਇਲਾਵਾ ਵੀ ਹੋਰ ਪਾਸਿਓਂ ਵੀ ਚੱਲ ਕੇ ਨੇਪਾਲ ਦੇ ਜ਼ਰੀਏ ਵੀ ਆ ਰਹੀ ਹੈ, ਉਧਰੋਂ ਬਰਮਾ ਵਾਲੇ ਪਾਸਿਓਂ ਉਧਰੋਂ ਵੀ ਤੁਰੀ ਆ ਰਹੀ ਹੈ, ਸਾਰੇ ਪਾਸਿਓਂ ਆ ਰਹੀ ਹੈ, but that is there.
ਹਾਂਜੀ,
But ਇੱਥੇ ਵਾਲੀ ਜਿਹੜੀ ਆ ਤੁਹਾਡੀ ਆ ਜਿਹੜੇ ਬੰਬ ਸਿੱਟੇ ਜਾ ਰਹੇ ਆ, ਉਹਦੀ ਤਾਂ ਲੋਕਲ ਇੰਟੈਲੀਜੈਂਸ ਕੀ ਕਰ ਰਹੀ ਹੈ ਸਾਹਿਬ? ਉਹਦਾ ਵੀ ਕੋਈ ਰੋਲ ਹੋਣਾ ਹੈ ਜੀ।
I we are agree ਕਿ it's a local police failure, but you are going to ask the central government.
ਹਾਂਜੀ, ਜੀ ਜੀ Central agencies are doing their job. ਜੇ ਇਹਨਾਂ ਨੂੰ ਕੋਈ ਹੋਰ ਮਦਦ ਦੀ ਲੋੜ ਹੈ, ਦੇ ਦਿਆਂਗੇ, but I again reiterate that this is a state domain of the state government. ਇਹਦੇ ਵਿੱਚ ਮੈਂ ਨਹੀਂ ਚਾਹੂੰਗਾ ਵੀ ਕੇਂਦਰ ਡਾਇਰੈਕਟ ਆ ਕੇ ਦਖਲ ਅੰਦਾਜ਼ੀ ਕਰੇ।
ਨਹੀਂ ਜਾਖੜ ਸਾਹਿਬ, ਇੱਥੇ ਨਾ, Jakhar ਸਾਹਿਬ, ਇੱਥੇ ਪੋਜੀਸ਼ਨ ਬੜੀ ਉਲਟ ਆ, ਮਤਲਬ ਬਿਲਕੁਲ ਇੱਕ ਦੂਜੇ ਦੇ ਉਲਟ ਹੈ।
That is have even wider implication.
ਤੁਸੀਂ ਕਹਿ ਰਹੇ ਹੋ ਵੀ ਅਸੀਂ ਮਦਦ ਦੇ ਦਿਆਂਗੇ, ਉਹ ਕਹਿ ਰਹੇ ਕਿ ਕਰਾ ਹੀ ਤੁਸੀਂ ਰਹੇ ਹੋ। ਮਤਲਬ ਇਹ ਪੋਜ਼ੀ ਮੈਂ ਨਹੀਂ ਕਹਿ ਰਿਹਾ ਵੀ ਕੀ ਠੀਕ ਹੈ, ਕੀ ਗਲਤ ਹੈ, ਪੋਜੀਸ਼ਨ ਬੜੀਆਂ ਉਲਟ ਨੇ।
ਉਹਨਾਂ ਦਾ ਬਿਲਕੁਲ ਬਿਲਕੁਲ ਸਹੀ ਹੈ ਸਾਹਿਬ ਦਾ। ਲੋਕਾਂ ਨੂੰ ਫੈਸਲਾ ਕਰਨਾ ਪਊਗਾ ਸਾਹਿਬ, whether they want to continue, ਜਿਸ ਤਰ੍ਹਾਂ ਬੰਗਾਲ ਦੇ ਅੰਦਰ ਹੈ ਵੀ Opposition ਵਾਲਿਆਂ ਨੂੰ ਡਰਾ ਦਿਓ।
And you want this probe?
ਮਤਲਬ ਬੜਾ ਸਰ ਸੀਰੀਅਸ, ਬੜੀ ਸੀਰੀਅਸ ਐਕੂਜੇਸ਼ਨ ਹੈ ਕਿ ਬਲੇਮ centre government.
ਬੜੀ ਸੀਰੀਅਸ ਹੈ ਜੀ। I would my serious accusation ਹੈ ਵੀ they are both dummy, the D G P as well as the Chief Minister, both are dummy. They should have resigned.
Jakhar
They should they are
Proxy government.
ਸਾਹਿਬ, ਤੁਹਾਡਾ focus ਜ਼ਿਆਦਾ ਜ਼ਿਆਦਾ ਦਿੱਲੀ ਆਪ ਟੀਮ ਦੇ ਉੱਪਰ ਹੈ, but it you not asking for any central probe there, surprisingly.
they are virtually a proxy. I can I can ask for a probe, but I am very wary of central government interfering in issues of Punjab. Then it becomes a very sentimental issue, sir. We have to keep that sanctity of that federal structure has to be kept.
In that case, are you satisfied with whatever the Punjab Police
No, I'm not satisfied at all. I'm asking for both the Chief Minister and the D G P to at least acknowledge their, their failure.
ਨਹੀਂ, what you do, ਤੁਸੀਂ ਐਨਆਈਏ ਨੂੰ ਕੇਸ ਟ੍ਰਾਂਸਫਰ ਹੋਣੇ ਚਾਹੀਦੇ।
N I A ਤਾਂ ਹੋ ਗਈ ਉਹ ਸਭ, ਐਨਆਈਏ ਤਾਂ ਆ ਜੂਗੀ, ਬਟ ਇਵੈਂਚੁਅਲੀ ਕੰਮ ਤਾਂ ਇਹਨਾਂ ਨੇ ਵੀ ਕਰਨਾ ਸੀ। ਐਨਆਈਏ ਆ ਜੂਗੀ ਸਾਨੂੰ ਆ ਕੇ, ਉਹਨਾਂ ਨੇ ਤਾਂ ਫੜ ਕੇ ਮੂਸੇ ਵਾਲੇ ਤੇ ਉਹ ਐਨਆਈ ਆਪਣੇ ਦਿੱਲੀ ਵਾਲੇ ਫੜ ਕੇ ਲੈ ਕੇ ਆਏ ਸੀ ਜੀ। ਉਹਦੇ ਬਾਅਦ ਜਿਹੜੇ ਰੋਜ਼ ਐਨਆਈਏ ਆ ਵੀ ਰਹੀ ਹੈ, ਜਿੱਥੇ ਉਹਨਾਂ ਦੀ ਲੋੜ ਆ ਉਹ ਤਾਂ ਆ ਹੀ ਰਹੀ ਹੈ। ਇਹ ਕੀ ਕਰ ਰਹੇ ਹੈ ਜਿਹੜੇ ਸਾਰੇ ਤੋਂ ਜ਼ਿਆਦਾ ਇੰਨੀ ਪੁਲਿਸ ਨਫਰੀ ਆਪਣੇ ਕੋਲ ਇੱਥੇ ਹੈ? ਇਹ ਇਹਨਾਂ ਦੀ ਕੇਜਰੀਵਾਲ ਸਾਹਿਬ ਤੇ ਇਹਨਾਂ ਦਾ ਇੱਥੇ ਤਾਮਝਾਮ ਬਣਾ ਕੇ ਵੀਹ ਵੀਹ ਗੱਡੀਆਂ ਲੈ ਕੇ ਜਿਹੜੇ ਤੁਰੇ ਫਿਰੇ, ਇਸ ਇਸ ਕੰਮ ਨੂੰ ਰੱਖੇ ਹੈ ਕਿ ਕਾਲੀਆ ਸਾਹਿਬ ਜਾਂ ਕੋਈ ਹੋਰ ਮਾਤਰ ਜਿਨ੍ਹਾਂ ਦੇ ਘਰੇ ਜਾ ਕੇ ਬੰਮ ਸਿੱਟੇ ਜਾ ਰਹੇ, ਉਹਨਾਂ ਦਾ ਇੰਤਜ਼ਾਮ ਕਰੂਗੀ ਸਰ?
ਨਹੀਂ, ਹੁਣ ਇੱਕ ਇਹ ਦੱਸੋ, you are going to ask the C M ਔਰ ਡੀਜੀਪੀ, ਕਿਉਂਕਿ ਤੁਹਾਡੇ B J ਵੀ ਲੀਡਰ ਅਗਰੈਸਿਵ ਹੈ, ਉਹਨਾਂ ਦੀ ਸੁਰੱਖਿਆ ਤਾਂ ਯਕੀਨੀ ਬਣਾਉਣੀ ਪਏਗੀ।
ਸੁਰੱਖਿਆ ਸਾਰੇ ਪੰਜਾਬ ਦੀ ਜ਼ਰੂਰੀ ਹੈ ਸਾਹਿਬ, ਇਕੱਲੇ ਬੀਜੇਪੀ ਵਾਲੇ ਨਾਲ ਨਿਬੜਦੀ ਹੈ। ਬੀਜੇਪੀ ਨੂੰ ਪੈ ਜਾਣ ਦਿਓ ਬੰਬ, ਕੋਈ ਗੱਲ ਨਹੀਂ, ਅਸੀਂ ਝੇਲ ਲਾਂਗੇ।
They are serious.
Punjab ਦੇ ਲੋਕਾਂ ਦੀ ਜ਼ਿੰਮੇਵਾਰੀ ਹੈ ਸਾਹਿਬ। ਕੋਈ ਪਿੰਡ ਨਹੀਂ ਬਚਿਆ ਜਿੱਥੇ ਜਾ ਕੇ ਸਰਪੰਚਾਂ ਤੋਂ ਫਿਰੌਤੀਆਂ ਨਹੀਂ ਜਾ ਰਹੀਆਂ। ਕਿਹਨੂੰ ਬਚਾਣਗੇ ਸਾਹਿਬ? ਇਹ ਤਾਂ ਆਪ ਭੱਜੇ ਫਿਰਦੇ ਆ। ਫਰੀਦਕੋਟ 'ਚ ਇੱਕ ਨਾਰਾ ਲਾਇਆ ਸੀ, ਉਹ ਲਿਖਤਾ ਉੱਤੇ ਕੰਧ 'ਚ, ਤੇ ਉਹ ਉੱਥੋਂ ਸ਼ੂਟ ਲਾਈ ਭਗਵੰਤ ਮਾਨ ਜੀ ਨੇ, ਇੱਥੇ ਆ ਕੇ ਖੜੇ ਆ ਮੁਹਾਲੀ। ਇਹ ਇਹ ਮੁੱਖ ਮੰਤਰੀ ਹੈ ਪੰਜਾਬ ਦੇ, ਇਹ ਪੰਜਾਬ ਦੇ ਦਲੇਰ ਮੁੱਖ ਮੰਤਰੀ ਹੈ। Sorry, I am sorry to say
Jakhar ਸਾਹਿਬ, ਹਜੇ ਥੋੜੀ ਦੇਰ ਪਹਿਲਾਂ ਮੈਂ ਪੁਲਿਸ ਅਧਿਕਾਰੀ ਨਾਲ ਗੱਲ ਕੀਤੀ, ਉਹ ਕਹਿ ਰਹੇ ਆ ਕਿ ਸਾਡੀ ਜਿਹੜੀ ਸਿਕਿਉਰਿਟੀ ਪੂਰੀ ਹੈ, ਪੈਟਰੋਲਿੰਗ ਹੁੰਦੀ ਹੈ, ਥਾਣਾ ਸਿਰਫ ਦੋ ਸੌ ਮੀਟਰ ਦੂਰ ਸੀ। ਉਹ ਕਹਿੰਦੇ ਕਿ ਇਹਨਾਂ ਕੋਲ ਵੀ ਸਿਕਿਉਰਿਟੀ ਸੀਗੀ।
ਸਾਹਿਬ।
ਮੈਂ ਕਰਾਂਗਾ
ਸਾਹਿਬ, ਅਗਰ ਇਹਨਾਂ ਦੀ ਸਿਕਿਉਰਿਟੀ, ਬਾਕੀ ਪੰਜਾਬ ਦੀ ਸਿਕਿਉਰਿਟੀ, ਤੁਸੀਂ ਕਿ ਕਦੋਂ ਪਹੁੰਚੇ? ਥਾਣੇ ਵਾਲਿਆਂ ਨੂੰ ਪੁੱਛ ਲਓ ਵੀ ਕਿੰਨੀ ਬੰਬ ਦੇ ਸਿੱਟਣ ਦੇ ਬਾਅਦ ਉੱਥੇ ਤਾਂ ਸੁਣ ਹੀ ਗਿਆ ਹੋਣਾ। ਜੇ ਮੈਡਮ ਦੀ ਸੀਪੀ ਨੂੰ ਨਹੀਂ ਸੁਣਿਆ ਤਾਂ ਉਹਨਾਂ ਨੂੰ ਤਾਂ ਸੁਣ ਗਿਆ ਹੋਣਾ।
ਗੱਲ। ਗੱਲ ਗੱਲ ਇਹ ਹੈ, ਮੈਂ ਮੈਂ ਦੱਸਦਾ, ਗੱਲ
ਲੋਕਲ ਪੁਲਿਸ ਕਿੰਨੇ ਵਜੇ ਆਈ?
ਦੱਸ ਦਿੰਦੇ ਸਾਰੇ ਫੈਕਟਸ ਆ, ਦੱਸ ਦਿੰਦੇ, ਨਾਟ ਸੈਕਿੰਡ ਹੈਂਡ ਆਪ ਦੱਸ ਦਿੰਦੇ।
ਇਹ ਹੈ, ਜਦੋਂ ਬਲਾਸਟ ਹੋਇਆ ਮੈਂ ਮੈਂ ਫੋਨ ਕੀਤਾ, ਹਾਂਜੀ, ਸੀਪੀ ਨੂੰ, ਏਸੀਪੀ ਨੂੰ, they did not pick up.
Timing ਕਿੰਨੇ ਵਜੇ ਦਾ ਸੀ?
ਇਹ ਲਗਭਗ ਸਵਾ ਕੁ ਵਜੇ ਦਾ, ਸਵਾ ਇੱਕ ਡੇਢ ਵਿੱਚ। ਅੱਛਾ, ਫਿਰ ਮੈਂ ਆਪਣੇ ਸਿਕਿਉਰਿਟੀ ਮੈਨ ਨੂੰ ਕਿਹਾ, ਮੈਂ ਕਿਹਾ ਜਾ ਕੇ ਪੈਦਲ ਜਾ ਕੇ ਉਹਨਾਂ ਨੂੰ ਇਨਫੋਰਮ ਕਰਿਆ ਤਿੰਨ ਨੰਬਰ ਥਾਣੇ ਕਿ ਵੀ ਇੱਥੇ ਬਲਾਸਟ ਹੋਇਆ। ਫਿਰ ਇਹ ਆਏ ਆ, ਫਿਰ ਫੋਰੈਂਸਿਕ ਐਕਸਪਰਟ ਵਾਲੇ ਵੀ ਆ ਗਏ, ਫਿਰ ਐਸਪੀ ਹੈੱਡਕੁਆਟਰ ਵੀ ਆਇਆ। ਤਾਂ ਫਿਰ ਉਹਦੇ ਬਾਅਦ ਆਪਣਾ ਸੀਪੀ ਨੂੰ ਡੇਢ ਵਜੇ ਫੋਨ ਆਇਆ ਕਿ ਵੀ ਆਹ ਬਲਾਸਟ ਹੋਇਆ। ਫਿਰ ਉਹਦਾ ਰਿਸਪਾਂਸ ਆਇਆ ਕਿ ਵੀ ਮੈਂ ਜਾ ਰਹੀ ਸੀ, ਇਸ ਲਈ ਫੋਨ ਨਹੀਂ ਚੱਕਿਆ। ਮੈਂ ਤੁਸੀਂ ਦੱਸੋ ਕਿ ਬਈ, ਔਰ ਉਹਦੇ ਸਿਕਿਉਰਿਟੀ ਮੈਨ ਜਦੋਂ ਆਏ ਆ ਮੇਰੇ ਰੈਜ਼ੀਡੈਂਸ ਤੇ, ਤੇ ਉਹ ਆਪ ਕਹਿ ਰਹੇ ਕਿ ਸਾਨੂੰ ਬਲਾਸਟ ਸੁਣਾਈ ਦਿੱਤਾ। ਫਿਰ ਇਹ ਹੈਗਾ ਕਿ ਵੀ ਤੁਸੀਂ ਇੱਕ ਲਾਈਕਲੀ ਹੁੰਦਾ ਹੈ ਕਿ ਜਦੋਂ ਵੀ ਕੋਈ ਵੀ ਆਫੀਸਰ ਹੈੱਡ, ਠੀਕ ਹੈ ਨਾ, ਉਹਦੀ ਆਪਣੀ ਪ੍ਰਾਇਮਰੀ ਜ਼ਿੰਮੇਵਾਰੀ ਹੈ ਕੋਈ ਇੰਸੀਡੈਂਟ ਤੇ ਆਵੇ। ਤੇ ਮੈਨੂੰ ਸਾਢੇ ਚਾਰ ਵਜੇ, ਚਾਰ ਵਜੇ ਡੀਜੀਪੀ ਉਹਨਾਂ ਦਾ ਫੋਨ ਆਇਆ, ਗੌਰਵ ਯਾਦਵ ਉਹਨਾਂ ਦਾ, ਔਰ ਉਹਨਾਂ ਨੇ ਕਿਹਾ ਕਿ ਵੀ ਸੀਪੀ ਆ ਰਹੇ ਤੁਹਾਡੇ ਕੋਲ। ਮੇਰਾ ਮਤਲਬ ਇਹ ਹੈਗਾ ਕਿ ਉਹਨਾਂ ਦੇ ਕਹਿਣ ਤੇ ਆਏ ਆ, ਆਪਣੀ ਰਿਸਪੌਂਸਿਬਿਲਟੀ ਨਹੀਂ ਹੈ। ਫਿਰ ਇਹ ਬੰਦਾ ਇੱਕ ਨੈਚੁਰਲ ਹੈਗਾ ਕਿ ਪਲੇਸ ਆਫ ਇੰਸੀਡੈਂਸ ਤੇ ਬੰਦਾ ਇੱਕ ਘੁੰਮਦਾ, ਕੁਝ ਨਹੀਂ ਹੋਇਆ। ਸੋ ਸਵਾਲ ਇਹ ਹੈਗਾ ਕਿ ਵੀ ਜਿਸ ਕੈਜੂਅਲ ਬਿਹੇਵੀਅਰ ਦੇ ਨਾਲ ਕੰਮ ਕਰ ਰਹੇ ਆ, ਠੀਕ ਹੈ ਨਾ। ਹੁਣ ਮੈਂ ਇੱਕ ਮਿੰਟ ਜੀ, ਇੱਕ ਮਿੰਟ, ਜਿਹੜੀ ਗੱਲ ਜਿਹੜੀ ਗੱਲ ਤੁਸੀਂ ਗੱਲ ਕਹੀ ਹੈ, ਦੇਖੋ ਸਰਕਾਰ ਕੋਈ ਵੀ ਹੋਵੇ, ਜਾਖੜ ਸਾਹਿਬ ਨੇ ਕਿਹਾ, ਸਰਕਾਰ ਕੋਈ ਵੀ ਹੋਵੇ, ਉਹਦੀ ਪ੍ਰਾਇਮਰੀ ਰਿਸਪੌਂਸਿਬਿਲਟੀ ਹੈ to maintain the law and order, to make it better. ਚਾਹੇ ਕੋਈ ਸਰਕਾਰ ਆਵੇ, ਉਹਦੀ ਪ੍ਰਾਥਮਿਕ ਜ਼ਿੰਮੇਵਾਰੀ ਹੈ। ਹੁਣ ਤੁਸੀਂ ਤਿੰਨ ਸਾਲਾਂ ਦੇ ਵਿੱਚ ਇਹ ਸਿਚੁਏਸ਼ਨ ਜਿਹੜੀ ਹੈਗੀ ਹੈ, ਇਹ ਬੈਡ ਟੂ ਵਰਸ ਹੋਈ। ਹੁਣ ਮੇਨਟੇਨ ਬੈਟਰ ਕਿੱਦਾਂ ਹੁੰਦਾ ਕਿ ਪੁਲਿਸ ਦਾ ਇੱਕ ਡੈਟਰੈਂਟ ਇਫੈਕਟ ਹੁੰਦਾ, ਕਿ ਡੈਟਰੈਂਟ ਇਫੈਕਟ ਹੁੰਦਾ ਹੈ ਕਿ ਵੀ ਖੌਫ ਹੁੰਦਾ ਪੁਲਿਸ ਦਾ। ਸ਼ਰਾਰਤੀ ਤੱਤਵ ਹਮੇਸ਼ਾ ਸਮੇਂ 'ਚ ਅਵੇਲੇਬਲ ਹੋਏ ਆ, ਕਦੀ ਨਹੀਂ ਸੌ ਪਰਸੈਂਟ ਖਤਮ ਹੋਏ, ਹਰ ਇੱਕ ਜਗ੍ਹਾ ਹੁੰਦੇ। ਲੇਕਿਨ ਇਹ ਹੈਗਾ ਕਿ ਡੈਟਰੈਂਟ ਇਫੈਕਟ ਹੁੰਦਾ ਕਿ ਜੁਰਅਤ ਨਾ ਕਰਨ। ਹੁਣ ਕੀ ਹੋ ਗਿਆ? ਹੁਣ ਜਿਹੜਾ ਸ਼ਰੀਫ ਆਦਮੀ ਉਹ ਖੌਫਜ਼ਦਾ ਤੇ ਜਿਹੜਾ ਸ਼ਰਾਰਤੀ ਅਨਸਰ ਹੈ ਉਹ ਬੇਖੌਫ ਘੁੰਮਦਾ ਪਿਆ। ਇਸੇ ਲਈ ਉਹ ਸ਼ਹਿਰ ਦੇ ਵਿੱਚ ਤੁਸੀਂ ਦੇਖੋ ਕਿ ਵੀ ਸ਼ਹੀਦ ਰਮੇਸ਼ ਚੰਦਰ ਜੀ, ਉਹਨਾਂ ਨੂੰ ਇੱਥੇ ਸ਼ਹਿਰ ਦੇ ਵਿੱਚ ਗੋਲੀਆਂ ਮਾਰੀਆਂ ਨਾਮਦੇਵ ਚੌਂਕ 'ਚ, ਠੀਕ ਹੈ। ਇੱਕ ਲੈਟਰ ਬੰਬ ਆਇਆ ਸੀਗਾ ਵੀਰ ਪ੍ਰਤਾਪ ਦੇ ਵਿੱਚ, ਤੇ ਉਸ ਤੋਂ ਬਾਅਦ ਅੱਜ ਸ਼ਹਿਰ ਦੇ ਵਿੱਚ ਇਹ ਬਲਾਸਟ ਹੋਇਆ। ਮਤਲਬ ਉਹਨਾਂ ਦੀ ਹਿਮਾਕਤ ਆ ਗਈ ਕਿ ਵੀ ਅਸੀਂ ਸ਼ਹਿਰ 'ਚ ਜਾ ਕੇ ਕਰਾਂਗੇ, ਉਹ ਇਹ ਖੌਫਜ਼ਦਾ ਨਹੀਂ ਹੈ ਪੁਲਿਸ ਤੋਂ। ਫਿਰ ਇਹ ਜਿੱਥੇ ਤੱਕ ਸਵਾਲ ਇਹ ਹੈ ਕਿ ਆਪ ਗਵਰਨਮੈਂਟ ਦਾ ਕਿ ਜਿਹੜੀ ਇਹ ਬਲੇਮ ਕਰ ਰਹੇ ਆ, ਸਵਾਲ ਇਹ ਹੈ ਕਿ ਤੁਸੀਂ ਆਪਣੀ ਆਪਣੀ ਜਿਹੜੀ ਬੇਸਿਕ ਜ਼ਿੰਮੇਵਾਰੀ ਉਹ ਤਾਂ ਨਿਭਾ ਨਹੀਂ ਰਹੇ, ਤੇ ਤੁਸੀਂ ਉਸ ਨੂੰ ਸਮੋਕ ਸਕਰੀਨ ਨੂੰ, ਰਿਐਲਿਟੀ ਨੂੰ ਛੁਪਾਉਣ ਦੇ ਲਈ ਤੁਸੀਂ ਇੱਕ ਬਹਾਨਾ ਕੱਢਦੇ ਪਏ ਹੋ। ਸਵਾਲ ਤਾਂ ਇਸ ਗੱਲ ਦਾ ਕਿ ਤੁਹਾਡਾ ਇੱਕ ਫੇਲਰ ਹੋਇਆ ਕਿ ਇਨਸੀਡੈਂਟ ਹੋ ਰਿਹਾ।
ਅੱਛਾ ਜਾਖੜ ਸਾਹਿਬ, ਪੰਜਾਬ 'ਚ ਪੰਜਾਬ 'ਚ ਤੇਰਾਂ ਤੋਂ ਚੌਦਾਂ ਅਟੈਕ ਹੋ ਚੁੱਕੇ ਆ, ਜਲੰਧਰ 'ਚ ਦੂਸਰਾ ਅਟੈਕ ਹੈ ਪਿਛਲੇ ਡੇਢ ਮਹੀਨੇ ਦੇ ਵਿੱਚ। ਤੇ ਕਿਉਂਕਿ ਉਹ ਪਹਿਲਾ ਜਿਹੜਾ ਗ੍ਰਨੇਡ ਅਟੈਕ ਹੋਇਆ ਸੀ, ਉਹਦੇ ਪਾਕਿਸਤਾਨੀ ਡੌਨ ਸ਼ਹਿਜ਼ਾਦ ਭੱਟੀ ਨੇ ਜ਼ਿੰਮੇਵਾਰੀ ਲਈ ਸੀ, ਜਿਹੜਾ ਜਿਹਦਾ ਲਾਰੈਂਸ ਨਾਲ ਸਿੱਧਾ ਕਨੈਕਸ਼ਨ ਵੀ ਹੈ, ਔਰ ਉਸ ਨੂੰ ਲੈ ਕੇ ਅੱਜ ਆਪ ਦੇ ਨੇਤਾ ਆਪਣਾ ਬਿਆਨ ਦਿੱਤਾ ਗਿਆ। ਇਹਨੂੰ ਕਿਵੇਂ ਦੇਖਦੇ ਹੋ sir?
Sorry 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 come again ਤੁਹਾਡੇ।
ਜਿਹੜਾ ਪਹਿਲਾ ਅਟੈਕ ਹੋਇਆ ਸੀ ਨਾ, ਗ੍ਰਨੇਡ ਅਟੈਕ ਯੂਟਿਊਬਰ ਦੇ ਘਰ, ਠੀਕ ਹੈ, ਉਹ ਬੇਸ਼ੱਕ ਗ੍ਰਨੇਡ ਫਟਿਆ ਨਹੀਂ ਸੀਗਾ, ਲੇਕਿਨ ਜ਼ਿੰਮੇਵਾਰੀ ਪਾਕਿਸਤਾਨੀ ਡੌਨ ਨੇ ਲਈ ਸੀ ਔਰ ਪੰਜਾਬ ਪੁਲਿਸ ਨੇ ਆਇਆ ਸੀ ਏਜੰਟ ਦੱਸਿਆ ਸੀਗਾ, ਔਰ ਉਹਦਾ ਕਨੈਕਸ਼ਨ ਸਿੱਧਾ ਸਿੱਧਾ ਲਾਰੈਂਸ ਬਿਸ਼ਨੋਈ ਨਾਲ, ਕਿਉਂਕਿ ਉਹਦੀ ਵੀਡੀਓ ਵੀ ਕਈ ਸਾਹਮਣੇ ਆ ਚੁੱਕੀ ਹੈ।
ਹਾਂਜੀ ਹਾਂਜੀ ਹੂੰ
ਤੇ ਉਹਨੂੰ ਕਿਵੇਂ ਦੇਖਦੇ ਹੋ?
ਹੂੰ ਹੂੰ
ਕਿਉਂਕਿ ਆਪ ਨੇਤਾ ਨੇ ਇਹ ਗੱਲ ਕਹੀ ਕਿ ਲਾਰੈਂਸ ਨੇ ਜਿਹੜਾ ਮਿਲ ਕੇ ਉਹਦਾ ਅਟੈਕ ਕਰਵਾਇਆ।
ਦੇਖੋ, ਮੈਂ ਕਹਿ ਰਿਹਾ ਆਪਣੀ ਕਮਜ਼ੋਰੀਆਂ ਛਿਪਾਉਣ ਦੀ ਕੋਸ਼ਿਸ਼ ਕਰ ਰਹੇ ਹੈ। ਹੁਣ ਉਹਨਾਂ ਨੂੰ ਸਾਹਮਣੇ ਅੰਧੇਰਾ ਨਜ਼ਰ ਆ ਰਿਹਾ ਹੈ। ਉਸ ਚੱਕਰ 'ਚ ਆ ਸਾਰੇ ਆ ਜਿਹੜੇ ਉਲ ਫਲੂਲ ਇਲਜ਼ਾਮ ਲਗਾਏ ਜਾ ਰਹੇ ਹੈ। ਆਹੀ ਲਾਰੈਂਸ ਬਿਸ਼ਨੋਈ ਸੀ, ਇੱਥੇ ਬੈਠ ਕੇ ਇਹਨਾਂ ਦੀ ਜੇਲ੍ਹ 'ਚ ਸਾਰਾ ਕੁਝ ਕਰ ਰਿਹਾ ਸੀਗਾ। ਉਦੋਂ ਲਾਰੈਂਸ ਬਿਸ਼ਨੋਈ ਬਹੁਤ ਅੱਛਾ ਸੀਗਾ।
ਜਾਖੜ ਸਾਹਿਬ,
ਹੈਂਡ ਗ੍ਰਨੇਡ ਸੀਗਾ, ਸੀਸੀਟੀਵੀ 'ਚ ਵੀ ਆਇਆ ਹੋਇਆ।
ਜਾਖੜ ਸਾਹਿਬ, ਤੁਸੀਂ ਰਾਕੇਟ ਲਾਂਚਰ ਤੋਂ ਗੱਲ ਸ਼ੁਰੂ ਕੀਤੀ ਕਿ ਰਾਕੇਟ ਲਾਂਚਰ ਤੋਂ ਲੈ ਕੇ ਜਲੰਧਰ ਜ਼ਿਲ੍ਹੇ ਨੇ, ਹੋਮ ਮਿਨਿਸਟਰੀ ਇਹ ਸਾਰੀਆਂ ਚੀਜ਼ਾਂ ਨੂੰ ਕੀ ਲੈ ਰਹੀ? ਉਹਨਾਂ ਤੋਂ ਕੋਈ ਰਿਪੋਰਟ ਪਹੁੰਚੀ ਹੁਣ ਤੱਕ ਤੁਹਾਡੇ?
ਸਾਰੀ ਰਿਪੋਰਟ ਹੈ ਜੀ, ਉਹ ਬੈਠ ਕੇ ਇਹਨਾਂ ਨਾਲ, ਡੀਜੀਪੀ ਨੇ ਇਹਨਾਂ ਦੇ ਡਿਪਾਰਟਮੈਂਟ ਨਾਲ ਸਾਰੀ ਗੱਲਬਾਤ ਹੁੰਦੀ ਹੈ ਸਰ।
ਹੋਮ ਮਿਨਿਸਟਰ ਉਹਨਾਂ ਨੇ ਮੇਰੇ ਨਾਲ ਗੱਲ ਕੀਤੀ ਹੈ।
ਜਿਹੜੇ ਪਹਿਲਾਂ ਵੀ ਅਟੈਕ ਹੋਏ ਉਹਦੇ ਪਿੱਛੇ modus operandi?
ਸਾਰੇ they are modus operandi ਤਾਂ eventually Sahib, this is a state subject.
ਦੇਖੋ, ਇਹ ਉਹਨਾਂ ਦਾ ਉਹਨਾਂ ਦਾ ਜ਼ਿੰਮੇਵਾਰੀ ਹੈ ਪੁਲਿਸ ਦੀ, ਉਹਨਾਂ there to see the threat perception. ਜੋ ਕਹਿੰਦੇ ਨਹੀਂ ਸਿਕਿਉਰਿਟੀ ਚਾਹੀਦੀ, ਨਾ ਸਹੀ, ਮੈਂ ਕੋਈ ਡਿਮਾਂਡ ਨਹੀਂ ਕਰਦਾ।
ਜਾਖੜ ਇੱਕ ਸਵਾਲ ਸੀਗਾ ਕਿ ਅੱਜ ਨਸ਼ੇ ਦੇ ਖਿਲਾਫ ਆਪਾਂ ਉੱਥੇ ਅਹ, ਜਲੰਧਰ ਦੇ ਵਿੱਚ ਆਪਾਂ ਬੜੀ।
ਕਿਉਂ ਜੀ?